ਘੋੜਾ ਮੰਡੀ ਦੇ ਵਿੱਚ ਬਾਦਲ ਪਰਿਵਾਰ ਦਾ ਘੋੜਾ ਜਿਹੜਾ ਹੈ ਉਹ ਨੁਕਰਾ ਘੋੜਾ ਖਿੱਚ ਦਾ ਕੇਂਦਰ ਬਣਿਆ ਰਿਹਾ ਹੈ ਤੇ ਇਸ ਤੋਂ ਇਲਾਵਾ ਮੋਹਾਲੀ ਤੋਂ ਗੋਬਿੰਦ ਦਾ ਮਾਰਵਾੜੀ ਘੋੜਾ ਡੇਵਿਡ ਵੀ ਸ਼ਾਨਦਾਰ ਰਿਹਾ ਹੈ। ਮਤਲਬ ਘੋੜਿਆਂ ਨੂੰ ਦੇਖਣ ਵਾਸਤੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਕਿਉਂਕਿ ਦੂਰ ਦੁਰਾਡੇ ਤੋਂ ਉੱਥੇ ਘੋੜੇ ਪਹੁੰਚਦੇ ਨੇ। ਘੋੜਿਆਂ ਦੇ ਇੱਕ ਬੜੇ ਸਟੈਪ ਵੀ ਕਹਿੰਦੇ ਹੁੰਦੇ ਨੇ ਜੀ, ਬੜੇ ਯਾਦਗਾਰ ਪਲ ਲੋਕ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਦੇ ਨੇ। ਸੋ ਘੋੜਾ ਕਾਫੀ ਬਾਦਲ ਪਰਿਵਾਰ ਦਾ ਜਿਹੜਾ ਉਹ ਚਰਚਾ ਦੇ ਵਿੱਚ ਆਇਆ ਹੋਇਆ ਹੈ ਮਾਘੀ ਮੇਲੇ ਤੇ, ਕਿਉਂਕਿ ਉਹ ਏਰੀਆ ਵੀ ਮੁਕਤਸਰ ਸਾਹਿਬ ਵਾਲਾ ਉਹਨਾਂ ਦਾ ਆਪਣਾ ਹੀ ਜੱਦੀ ਏਰੀਆ ਪੈ ਜਾਂਦਾ ਹੈ, ਤਾਂ ਇਸ ਕਰਕੇ ਕਾਫੀ ਅਹਿਮੀਅਤ ਆਦੀ ਹੈ ਉਹਦੀ।
ਹਾਂ, ਕੱਲ ਘੋੜੇ ਦਾ ਖੈਰ ਅੱਛਾ, ਉੱਥੇ ਹੋਰ ਵੀ ਜਾਨਵਰ ਸੀਗੇ, ਬੱਕਰੀਆਂ ਵੀ ਸੀਗੀਆਂ ਉੱਥੇ, ਬੱਕਰੇ ਸੀਗੇ ਉੱਥੇ, ਭੇਡੇ ਸੀਗੇ ਉੱਥੇ, ਦੁੰਬੇ ਸੀਗੇ ਉੱਥੇ। ਦੁੰਬੇ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦਾ ਜੇ ਪਾਕਿਸਤਾਨ ਗਿਆ, ਦੁੰਬੇ ਲੈ ਕੇ ਆਇਆ ਸੀ ਗਿਫਟ 'ਚ। ਉਹ ਦੁੰਬੇ ਕਿਸੇ ਨੂੰ ਅੱਗੇ ਨੂੰ ਵੇਚਤੇ ਸੀਗੇ ਬੰਦੇ ਨੂੰ। ਉਹ ਬੰਦਾ ਉੱਥੇ ਆ ਗਿਆ, ਪਟਿਆਲੇ ਮੇਲਾ ਲੱਗਿਆ ਸੀਗਾ ਇੱਕ ਪਸ਼ੂ ਮੇਲਾ, ਉਹ ਉੱਥੇ ਅਸੀਂ ਉਹਦੀ ਰਿਪੋਰਟਿੰਗ ਕੀਤੀ ਸੀਗੀ। ਉਹ ਕਹਿੰਦਾ ਜੀ ਇਹ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਵੇਚਤੇ ਸੀਗੇ ਦੁੰਬੇ। ਦੁੰਬਾ ਇੱਕ ਬੜੀ ਅੱਛੀ, ਮਤਲਬ ਭੇਡ ਵਰਗਾ, ਭੇਡ ਦੀ ਨਸਲ ਦੇ ਹੁੰਦਾ ਦੁੰਬਾ, ਤੇ ਉਹ ਵੀ ਕੱਲ ਉੱਥੇ ਦੇਖਣ ਨੂੰ ਮਿਲਿਆ। ਨੁਕਰਾ ਘੋੜਾ, 72 ਇੰਚ ਦਾ ਨੁਕਰਾ ਘੋੜਾ ਕੱਲ ਬਾਦਲ ਪਰਿਵਾਰ ਦਾ ਸੀਗਾ, ਕਾਫੀ ਖਿੱਚ ਦਾ ਕੇਂਦਰ ਰਿਹਾ।